ਤੁਸੀਂ ਦੇਖ ਰਹੇ ਹੋ BALWANT SAMMEWALI ( LIVE) ਵਿੱਚ ਆਪ ਸਭ ਦਾ ਸਵਾਗਤ।
ਅਠਵੰਜਾ ਸਾਲ ਪਾਲਿਸੀ ਤਹਿਤ ਕੱਢੀਆਂ ਗਈਆਂ ਆਸ਼ਾ ਵਰਕਰਾਂ ਮੁੜ ਹੋਈਆਂ ਬਹਾਲ। ਪੰਜਾਬ ਪ੍ਰਧਾਨ। ਅਠਵੰਜਾ ਸਾਲ ਤੋਂ ਬਾਹਠ ਸਾਲ ਉਮਰ ਹੱਦ ਹੋਣ ਉਪਰੰਤ ਬਹਾਲ ਹੋਣ ਤੇ ਆਸ਼ਾ ਵਰਕਰਾਂ ਨੇ ਆਸ਼ਾ ਵਰਕਰਜ਼ ਅਤੇ ਫੈਸਿਲਿਟੇਟਰਜ਼ ਸਾਥੀਆਂ ਅਤੇ ਪੰਜਾਬ ਸਰਕਾਰ ਦਾ ਕੀਤਾ ਗਿਆ ਧੰਨਵਾਦ।
ਬਲਜੀਤ ਕੌਰ, ਜ਼ਿਲ੍ਹਾ ਚੇਅਰਮੈਨ, ਪਿੰਡ ਝੱਖੜਵਾਲਾ, ਡਿਸਟ੍ਰਿਕਟ ਫਰੀਦਕੋਟ। ਮੈਂ ਸਾਰੇ ਸਾਥੀਆਂ ਦਾ ਇਹ ਧੰਨਵਾਦ ਕਰਦੀ ਹਾਂ ਵੀ ਕਿ ਜੇ ਕਿ ਸਾਡੇ ਲੰਮੇ ਸਮੇਂ ਤੋਂ ਅਠਵੰਜਾ ਸਾਲ ਦੀ ਪਾਲਿਸੀ 'ਤੇ ਅਸੀਂ ਆਪਦੇ ਅਠਵੰਜਾ ਸਾਲ ਦੀ ਪਾਲਿਸੀ 'ਤੇ ਲੜ ਰਹੇ ਸੀਗੇ। ਬੀਬੀ ਰਾਣੋ ਖੇੜੀ ਗਿੱਲਾਂ ਅਤੇ ਦੀਦੀ ਅਮਰਜੀਤ ਕੌਰ ਰਣ ਸਿੰਘ ਵਾਲਾ, ਇਹਨਾਂ ਦੀ ਸਪੋਰਟ ਦੇ ਨਾਲ ਅਸੀਂ ਸਾਰੇ ਸਾਥੀਆਂ ਨੇ ਬਹੁਤ ਹੀ ਸੰਘਰਸ਼ ਕੀਤੇ। ਸੰਘਰਸ਼ ਕਰਨ ਦੇ ਬਾ ਬਾਅਦ ਹੀ ਸਾਨੂੰ ਇਹ ਜਿੱਤ ਪ੍ਰਾਪਤ ਹੋਈ ਹੈ। ਅਸੀਂ ਬਹੁਤ ਖੁਸ਼ ਹਾਂ ਅਤੇ ਸਾਡੀਆਂ ਕੁੜੀਆਂ ਵੀ ਬਹੁਤ ਖੁਸ਼ ਆ ਵੀ ਉਹਨਾਂ ਦੇ ਜਿਹੜੇ ਬੰਦ ਪਏ ਚੁੱਲ੍ਹੇ ਸੀ, ਉਹ ਅੱਜ ਚਾਲੂ ਹੋ ਗਏ ਆ ਅਤੇ ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦੇ ਦਿੱਤੇ, ਉਹਨਾਂ ਨੇ ਜੁਆਇਨਿੰਗ ਹੋ ਗਈ ਆ। ਪਰ ਅਸੀਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਅਸੀਂ ਇੱਕ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਪੰਜ ਲੱਖ ਰੁਪਈਆ ਗ੍ਰੈਜੂਟੀ ਅਤੇ ਦਸ ਹਜ਼ਾਰ ਰੁਪਈਆ ਪੈਨਸ਼ਨ ਸਰਕਾਰ ਦੇਵੇ, ਜਿਹੜੇ ਜਦੋਂ ਕਿ ਬਾਹਠ ਸਾਲ 'ਤੇ ਕੁੜੀਆਂ ਨੂੰ ਰਿਟਾਇਰ ਕੀਤਾ ਜਾਵੇ।
ਬੜੇ ਦੁੱਖ ਦੀ ਗੱਲ ਹੈ ਕਿ ਸਰਕਾਰ ਨੇ ਜਦੋਂ ਵੀ ਸਾਨੂੰ ਰੱਖਿਆ ਸੀਗਾ ਤਾਂ ਮਤਲਬ ਕੋਈ ਉਮਰ ਦੀ ਹੱਦ ਨਹੀਂ ਸੀ, ਕੋਈ ਇਹ ਨਹੀਂ ਸੀ ਕਿਹਾ ਗਿਆ ਵੀ ਅਠਵੰਜਾ ਸਾਲ ਤੇ ਤੁਹਾਨੂੰ ਰਿਟਾਇਰਮੈਂਟ ਕਰਾਂਗੇ। ਇੱਕਦਮ ਹੀ ਮੈਸੇਜ ਲਾ ਕੇ ਕੁੜੀਆਂ ਨੂੰ ਮਤਲਬ ਅਠਵੰਜਾ ਸਾਲ ਦੇ ਨੂੰ ਘਰ ਤੋਂ ਦਿੱਤਾ ਗਿਆ, ਨਾ ਕੁਛ ਦਿੱਤਾ ਗਿਆ। ਬਹੁਤ ਜ਼ਿਆਦਾ ਅਫਸੋਸ ਦੀ ਗੱਲ ਆ। ਪਰ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਇਹ ਗਲਤ ਹੋ ਰਿਹਾ ਇਹ ਚੀਜ਼, ਵੀ ਨਾ ਤਾਂ ਰਿਟਾਇਰਮੈਂਟ 'ਤੇ ਕੁਛ ਦਿੱਤਾ ਜਾ ਰਿਹਾ, ਘੱਟੋ ਘੱਟ ਜੇ ਸਰਕਾਰ ਜ਼ਿਆਦਾ ਨਹੀਂ ਤਾਂ ਪੰਜ ਚਾਰ ਲੱਖ ਰੁਪਈਆ ਮਤਲਬ ਰਿਟਾਇਰਮੈਂਟ 'ਤੇ ਦੇਵੇ, ਦਸ ਹਜ਼ਾਰ ਰੁਪਈਆ ਪੈਨਸ਼ਨ ਦੇਵੇ, ਤਾਂ ਜੋ ਵਿਚਾਰੀਆਂ ਦਾ ਗੁਜ਼ਾਰਾ ਹੋ ਸਕੇ। ਇੰਨੀ ਲੜਾਈ ਲੜਦੇ ਲੜਦਿਆਂ ਬਹੁਤ ਜ਼ਿਆਦਾ ਸੰਘਰਸ਼ ਲੜਿਆ, ਥਾਂ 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 ਧਰਨੇ ਲਾਏ ਆ, ਪਰ ਨਾਲ ਹੀ ਭੁੱਖ ਹੜਤਾਲ ਰੱਖੀਆਂ, ਫਿਰ ਜਾ ਕੇ ਸਰਕਾਰ ਦੇ ਕੰਨ 'ਤੇ ਮਾੜੀ ਜਿਹੀ ਜੂੰ ਸਰਕੀ ਆ। ਉਹਦੇ ਨਾਲ ਕੀ ਹੋਇਆ? ਉਹਦੇ ਨਾਲ ਸਰਕਾਰ ਨੇ ਮਤਲਬ ਚਾਰ ਸਾਲ ਹੋਰ ਵਧਾਤੇ, ਅਠਵੰਜਾ ਤੋਂ ਬਾਹਠ ਸਾਲ ਕਰ ਦਿੱਤੇ ਅਤੇ ਮਤਲਬ ਜਿਹੜੀਆਂ ਸੁਪਰਵਾਈਜ਼ਰਾਂ ਸੀ ਉਹਨਾਂ ਦਾ ਹਜ਼ਾਰ ਰੁਪਈਆ ਵਧਾਤਾ, ਮਤਲਬ ਢਾਈ ਸੌ ਰੁਪਈਆ ਪ੍ਰਤੀ ਟੂਰ। ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਨਹੀਂ। ਜਿੰਨਾ ਚਿਰ ਸਾਡੀਆਂ ਆਸ਼ਾ ਭੈਣਾਂ ਨੂੰ ਅਠਾਈ ਹਜ਼ਾਰ ਰੁਪਈਆ ਬੱਝਵਾਂ ਪੇ ਸਕੇਲ ਅਤੇ ਸੱਤ ਲੱਖ ਰੁਪਈਆ ਗ੍ਰੈਜੂਟੀ ਅਤੇ ਦਸ ਹਜ਼ਾਰ ਰੁਪਈਆ ਮਤਲਬ ਉਹਨੂੰ ਪੈਨਸ਼ਨ ਨਹੀਂ ਦਿੱਤਾ ਜਾਂਦਾ, ਅਸੀਂ ਇਸ ਚੀਜ਼ ਤੋਂ ਸੰਤੁਸ਼ਟ ਨਹੀਂ। ਹਾਂ, ਇੰਨਾ ਜ਼ਰੂਰ ਹੈ ਵਿਚਾਰੀਆਂ ਦੇ ਚੁੱਲ੍ਹੇ ਬੰਦ ਹੋ ਗਏ ਸੀ, ਉਹ ਦੁਬਾਰਾ ਚਲੋ ਗੁਜ਼ਾਰਾ ਕਰਦੀਆਂ ਹੋ ਜਾਣਗੀਆਂ ਚਾਰ ਸਾਲ ਹੋਰ ਵਿਚਾਰੀਆਂ। ਅਤੇ ਅਸੀਂ ਧੰਨਵਾਦ ਕਰਦੇ ਹਾਂ ਆਪਦੇ ਯੂਨੀਅਨ ਦਾ, ਆਲ ਮਤਲਬ ਸਾਂਝਾ ਫਰੰਟ ਦਾ, ਜਿਨ੍ਹਾਂ ਨੇ ਇੰਨਾ ਮਤਲਬ ਸੰਘਰਸ਼ ਲੜਿਆ, ਲੜਾਈ ਲੜੀ, ਤਾਂ ਜੋ ਜਾ ਕੇ ਕੰਨ ਦਬਾਅ ਪਾਇਆ ਗਿਆ ਸਰਕਾਰ 'ਤੇ ਅਤੇ ਇੰਨੀ ਕੁ ਜਿਹੜੀ ਮੰਗ ਉਹਨਾਂ ਨੇ ਮੰਨੀ ਆ। ਇਸ ਚੀਜ਼ ਤੋਂ ਸੰਤੁਸ਼ਟ ਨਹੀਂ ਅਸੀਂ ਵੀ ਚਾਰ ਸਾਲ ਵਧਾ ਦੇ ਤਾਂ ਬਹੁਤ ਚੰਗੀ ਗੱਲ ਆ, ਪਰ ਇੰਨਾ ਕੁ ਵਿਚਾਰੀਆਂ ਦਾ ਗੁਜ਼ਾਰਾ ਜ਼ਰੂਰ ਹੋਣ ਲੱਗ ਜਾਊਗਾ, ਚਾਰ ਸਾਲ ਹੋਰ ਕਰ ਲੈਣਗੀਆਂ। ਜਿੰਨਾ ਚਿਰ ਸਰਕਾਰ ਮਤਲਬ ਸਾਡਾ ਸੱਤ ਹਜ਼ਾਰ ਰੁਪਈਆ ਗ੍ਰੈਜੂਟੀ ਨਹੀਂ ਦਿੰਦੀ, ਦਸ ਹਜ਼ਾਰ ਰੁਪਈਆ ਮਤਲਬ ਬੱਝਵਾਂ ਉਹ ਪੈਨਸ਼ਨ ਨਹੀਂ ਦਿੰਦੀ, ਅਸੀਂ ਇਸ ਅਸੀਂ ਲਵਾ ਕੇ ਖਹਿੜਾ ਛੱਡਾਂਗੇ, ਓਨਾ ਚਿਰ ਖਹਿੜਾ।
ਅੱਜ ਬੜੀ ਖੁਸ਼ੀ ਦੀ ਗੱਲ ਆ, ਸਾਡੀਆਂ ਜਿਹੜੀਆਂ ਆਸ਼ਾ ਵਰਕਰ ਭੈਣਾਂ ਨੂੰ ਅਸੀਂ ਲਗਾਤਾਰ ਲੜਾਈ ਲੜ ਕੇ ਅਸੀਂ ਵੀਹ ਪਰਸੈਂਟ ਦਾ ਕੋਟਾ ਦਵਾਇਆ ਸੀਗਾ ਵੀ ਜਿਹੜੀਆਂ ਆਸ਼ਾ ਵਰਕਰ ਏਐਨਐਮ ਦੇ ਪੇਪਰ ਪਾਸ ਕਰਨਗੀਆਂ ਤੇ ਉਹ ਸਾਡੀਆਂ ਭੈਣਾਂ ਏਐਨਐਮ ਦੀ ਭਰਤੀ ਵੇਲੇ ਪੇਪਰ ਦੇਣਗੀਆਂ। ਉਹ ਵੀ ਸਾਡੀ ਤਮੰਨਾ ਅੱਜ ਪੂਰੀ ਹੋਈ ਆ। ਬੜੇ ਲੰਮੇ ਸੰਘਰਸ਼ ਦੇ ਨਾਲ ਸਾਡੀਆਂ ਭੈਣਾਂ ਨੇ ਮਲਟੀਪਰਪਜ਼ ਦੇ ਪੇਪਰ ਦਿੱਤੇ ਤੇ ਅੱਜ ਸਾਡੀਆਂ ਆਸ਼ਾ ਵਰਕਰ ਤੇ ਫੈਸੀਲੀਟੇਟਰ ਭੈਣਾਂ ਚੋਂ ਇੱਕ ਸੌ ਸੱਤਰ ਕੁੜੀਆਂ ਅੱਜ ਪੰਜਾਬ ਦੇ ਵਿੱਚ ਪਲੱਸ ਆਂਗਣਵਾੜੀ ਪਲੱਸ ਆਮ ਏਐਨਐਮਜ਼ ਨੂੰ ਮਾਨਯੋਗ ਡਾਕਟਰ ਬਲਬੀਰ ਸਿੰਘ ਜੀ, ਮੁੱਖ ਮੰਤਰੀ ਪੰਜਾਬ, ਪਟਿਆਲਾ ਵਿਖੇ ਉਹਨਾਂ ਨੂੰ ਅੱਜ ਆਰਡਰ ਦੇ ਰਹੇ ਆ ਤੇ ਅਸੀਂ ਸਾਡੀਆਂ ਭੈਣਾਂ ਨੂੰ, ਪੰਜਾਬ ਭਰ ਦੀਆਂ ਨੂੰ ਵੀ ਇਸ ਮਸਲੇ ਤੇ ਵੀ ਅਸੀਂ ਵਧਾਈ ਦਿੰਨੇ ਆ ਕਿ ਅਸੀਂ ਜਿਹੜੀਆਂ ਜੰਗਾਂ ਲੜੀਆਂ, ਤੁਹਾਡੇ ਸੰਘਰਸ਼ਾਂ ਦੇ ਨਾਲ ਲੜੀਆਂ, ਤੁਹਾਡੀ ਬੜੀ ਵੱਡੀ ਬਦੌਲਤ ਆ ਭੈਣਾਂ ਨੂੰ ਕੋਟੇ ਦਿਵਾਉਣੇ, ਭੈਣਾਂ ਨੂੰ ਹਰ ਜਗ੍ਹਾ ਦੇ ਉੱਤੇ ਜਿੱਤ ਪ੍ਰਾਪਤ ਕਰਾਉਣੀ। ਤੇ ਅੱਜ ਅਸੀਂ ਬੜੇ ਉਹ ਸਰਕਾਰ ਦੇ ਵੀ ਅਸੀਂ ਧੰਨਵਾਦੀ ਆ। ਤੇ ਜਿਹੜੀ ਅੱਜ ਸਾਡੀਆਂ ਭੈਣਾਂ ਨੂੰ ਨਿਯੁਕਤੀ ਪੱਤਰ ਮਿਲ ਰਹੇ ਆ, ਉਹ ਭੈਣ ਜੀ ਮਨਜੀਤ ਕੌਰ ਦੀ ਅਗਵਾਈ ਦੇ ਵਿੱਚ ਮੇਲ ਤੇ ਫੀਮੇਲ ਦੇ ਪੰਜਾਬ ਦੇ ਪ੍ਰਧਾਨ ਆ। ਅੱਜ ਮੈਂ ਆਪਣੀਆਂ ਅਠਵੰਜਾ ਸਾਲ ਦੀਆਂ ਪਾਲਿਸੀ ਵਾਲੀਆਂ ਭੈਣਾਂ ਨੂੰ ਇੱਥੇ ਦੁਬਾਰੇ ਬਹਾਲ ਕਰਾਉਣਾ ਸੀ ਤੇ ਮੇਰੀ ਗੈਰਹਾਜ਼ਰੀ ਦੇ ਵਿੱਚ ਮੈਂ ਆਪਣੀ ਵੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਆ। ਅਸੀਂ ਭੈਣ ਜੀ ਮਨਜੀਤ ਕੌਰ ਦਾ ਵੀ ਧੰਨਵਾਦ ਕਰਦੇ ਹਾਂ। ਸਾਡੀ ਯੂਨੀਅਨ ਦੇ ਨਾਲ ਨਾਲ ਸਾਡੀਆਂ ਆਸ਼ਾ ਵਰਕਰਾਂ ਦੀਆਂ ਉਹਨਾਂ ਨੇ ਵੀ ਬਹੁਤ ਲੜਾਈ ਕਰਕੇ ਮੰਗਾਂ ਪ੍ਰਾਪਤ ਕਰਾਈਆਂ, ਜਿਹੜੀਆਂ ਅੱਜ ਭੈਣਾਂ ਜੁਆਇਨ ਹੋ ਰਹੀਆਂ। ਇਹਦੇ ਲਈ ਸਾਡੀ ਮਨਜੀਤ ਭੈਣ ਜੀ ਨੇ ਵੀ ਬਹੁਤ ਜਦੋਜਹਿਦ ਕੀਤੀ ਆ। ਅਸੀਂ ਲਗਾਤਾਰ ਇਹ ਰਾਬਤਾ ਰੱਖਿਆ ਕਿ ਸਾਡੀਆਂ ਜਿਹੜੀਆਂ ਇੱਕ ਸੌ ਸੱਤਰ ਕੁੜੀਆਂ ਅੱਜ ਬਹਾ ਨਿਯੁਕਤੀ ਪੱਤਰ ਲੈ ਰਹੀਆਂ ਤੇ ਬੜੇ ਬੜੇ ਵੱਡੇ ਮੁਸ਼ਕਲਾਂ ਦੇ ਸਾਹਮਣੇ ਕਰਨੇ ਪਏ, ਕਦੀ ਚੋਣ ਜਾਬਤਾ ਆ ਗਿਆ, ਕਦੀ ਕਿਸੇ ਵੀ ਤਰ੍ਹਾਂ ਦਾ ਕੁੜੀਆਂ ਦੀ ਵੈਰੀਫਿਕੇਸ਼ਨ ਦਾ ਫੰਡਾ ਅੜ ਜਾਂਦਾ ਸੀ। ਅੱਜ ਚਾਰ ਸੌ ਅਠਾਈ ਦੇ ਵਿੱਚ ਸਾਡੀਆਂ ਇੱਕ ਸੌ ਸੱਤਰ ਭੈਣਾਂ, ਬੜੀ ਵੱਡੀ ਮਾਣ ਦੀ ਗੱਲ ਆ, ਅੱਜ ਆਪਣੇ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਆਪਣਾ ਬਣਦਾ ਹਿੱਸਾ ਲੈਣਗੀਆਂ ਤੇ ਮੁਲਾਜ਼ਮ ਕਰਾਰ ਦੇ ਵਿੱਚ ਆ ਚੁੱਕੀਆਂ। ਜਿਹੜੀਆਂ ਰਹਿੰਦੀਆਂ ਭੈਣਾਂ, ਉਹਨਾਂ ਨੂੰ ਅਸੀਂ ਤੇਰਾਂ ਤਰੀਕ ਤੱਕ ਰਹਿੰਦੀਆਂ ਭੈਣਾਂ ਨੂੰ ਵੀ ਇਸੇ ਤਰ੍ਹਾਂ ਹੀ ਆਰਡਰ ਦਵਾਵਾਂਗੇ। ਨਾਲ ਇਹ ਵੀ ਵਿਸ਼ਵਾਸ ਦਿਵਾਉਂਦੇ, ਜਿੱਥੇ ਕਿਤੇ ਵੀ ਸਾਡੀ ਜਗ੍ਹਾ ਜਗ੍ਹਾ ਤੇ ਲੋੜ ਆ।
ਇਮਾਨਦਾਰੀ ਨਾਲ ਆਪਦਾ ਕੰਮ ਕਰ ਰਹੀ ਸੀਗੀ ਅਤੇ ਸਰਕਾਰ ਨੇ ਇੱਕਦਮ ਸਾਡੇ ਉੱਤੇ ਪਹਾੜ ਤੋੜ ਦਿੱਤਾ, ਜਦੋਂ ਕਿ ਅਠਵੰਜਾ ਸਾਲ ਦੀ ਪੋਲਸੀ ਲਾ ਦਿੱਤੀ। ਉਸੇ ਸਾਲ ਹੀ ਮੇਰੇ 'ਤੇ ਅਠਵੰਜਾ ਸਾਲ ਦੀ ਪੋਲਸੀ ਲੱਗ ਗਈ। ਸਾਡੇ ਦਿਲ 'ਤੇ ਇੱਕ ਪਹਾੜ ਟੁੱਟ ਗਿਆ ਸੀ, ਸਾਡੇ ਚੁੱਲ੍ਹੇ ਬੰਦ ਹੋ ਗਏ ਸੀ, ਅਸੀਂ ਬਹੁਤ ਹੀ ਉਦਾਸੀ ਵਿੱਚ ਸੀ।
ਸਾਨੂੰ ਅਠਵੰਜਾ ਸਾਲ 'ਤੇ ਸਰਕਾਰ ਨੇ ਬਹਾਲ ਕਰ ਕਰ ਕੱਢਿਆ ਗਿਆ ਸੀ। ਸਾਡੀ ਕਿਉਂ ਪਹਿਲਾਂ ਸਾਡੀ ਕੋਈ ਉਮਰ ਨਹੀਂ ਸੀ ਰੱਖੀ ਗਈ ਜਦੋਂ ਸਾਨੂੰ ਰੱਖਿਆ ਗਿਆ ਸੀ, ਠੀਕ ਹੈ। ਹੁਣ ਇਹਨਾਂ ਨੇ ਸਾਨੂੰ ਅਠਵੰਜਾ ਸਾਲ ਤੋਂ ਕੱਢ ਦਿੱਤਾ ਗਿਆ ਹੈ। ਹੁਣ ਅਸੀਂ ਬਹੁਤ ਧਰਨੇ ਲਾ ਕੇ, ਸਾਡੇ ਪ੍ਰਧਾਨ ਨੇ ਵੀ ਬਹੁਤ ਅਸੀਂ ਕੋਸ਼ਿਸ਼ ਕਰਕੇ, ਅਸੀਂ ਭੁੱਖ ਹੜਤਾਲਾਂ 'ਤੇ ਧਰਨੇ ਲਾ ਕੇ ਫਿਰ ਅਸੀਂ ਆਪਦੇ ਕਾਮਯਾਬ ਥੋੜ੍ਹਾ ਜਿਹਾ ਹੋ ਗਿਆ।
ਅੱਜ ਤੁਹਾਨੂੰ ਬਹਾਲ ਕਰ ਦਿੱਤਾ ਗਿਆ?
ਹਾਂਜੀ, ਅੱਜ ਸਾਨੂੰ ਦੋ ਬਹਾਲ ਕਰ ਦਿੱਤਾ ਜੀ।
ਠੀਕ ਹੈ ਜੀ।